ਮੁਬਾਰਕ ਹਜ਼ਰਤ ਪੀਰ ਬਾਬਾ ਲੱਭੂ ਸ਼ਾਹ ਜੀ ਚਿਸ਼ਤੀ ਮੁਰੀਦ ਬੀਬੀ ਭਾਗਾਂ ਜੀ ਚਿਸ਼ਤੀ ਦਾ ਬਾਹਠਵਾਂ ਉਰਸ ਮੁਬਾਰਕ ਦੇ ਸੰਬੰਧ ਵਿੱਚ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਫਤਿਹ ਸਿੰਘ ਕਲੋਨੀ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਮਹੰਤ ਮਲਕੀਤ ਨਾਥ, ਮਹੰਤ ਰਾਕੇਸ਼ ਨਾਥ, ਓਮ ਪ੍ਰਕਾਸ਼ ਗੱਬਰ, ਸੁਰਿੰਦਰ ਟੋਨਾ, ਸੈਂਟਰੀ ਇੰਸਪੈਕਟਰ ਅਸ਼ੋਕ ਸਹੋਤਾ, ਬ੍ਰਹਮਦਾਸ, ਦਿਨੇਸ਼, ਅਰਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਅਮਨ, ਦਵਿੰਦਰ ਸਿੰਘ, ਕੇਵਲ ਕੁਮਾਰ, ਕਸਤੂਰੀ ਲਾਲ, ਅਮਿਤ ਕੁਮਾਰ, ਰਾਹੁਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਜੋ ਪਾਵਨ ਵਾਲਮੀਕ ਤੀਰਥ ਤੋਂ ਸੰਤ ਸਮਾਜ ਜੋ ਬਿੱਟਾ ਜੀ ਦੇ ਘਰ ਪਹੁੰਚਿਆ ਵਾ, ਕਿਉਂਕਿ ਉਹਨਾਂ ਦੇ ਮਾਤਾ ਜੀ ਦਾ ਜਿਹੜਾ ਉਹ ਬਰਸੀ ਹਰ ਸਾਲ ਮਨਾਉਂਦੇ ਆ। ਸੰਤ ਸਮਾਜ ਔਰ ਸਾਧੂ ਸਾਡੇ ਸਾਰੇ ਇਸ ਉਹਨਾਂ ਦੇ ਘਰ ਗ੍ਰਹਿ ਵਿਖੇ ਪਹੁੰਚੇ ਨੇ।
ਵਿਨੋਦ ਬਿੱਟਾ ਜੀ ਜੋ ਸਾਡੇ ਵਾਈਸ ਚੇਅਰਮੈਨ ਹਨ, ਉਹਨਾਂ ਦੇ ਘਰ ਸੰਤ ਸਮਾਜ ਦਾ ਖਾਣਾ ਹੈ। ਅੱਜ ਦਾ ਸ਼ੁਭ ਦਿਹਾੜਾ ਹੈ ਕਿ ਉਹਨਾਂ ਦੀ ਬਜ਼ੁਰਗ ਮਾਤਾ, ਜਿਹਦੀ ਹਰ ਸਾਲ ਉਹ ਬਰਸੀ ਧੂਮਧਾਮ ਨਾਲ ਮਨਾਉਂਦੇ ਹਨ।
ਚਿਸ਼ਤੀ ਖਾਨਦਾਨ ਬੀਬੀ ਭਾਗਾਂ ਜੀ ਦਾ ਅੱਜ ਦਿਹਾੜਾ, ਜਿਨ੍ਹਾਂ ਨੇ ਬੜੀ ਬੰਦਗੀ ਕਰਕੇ ਮਹਾਰਾਜ ਨੂੰ ਪਾਇਆ। ਅੱਜ ਉਹਨਾਂ ਦਾ ਬਾਹਠਵਾਂ ਮੇਲਾ ਵਾ ਅਤੇ ਮੇਲਾ ਜਿਹੜਾ ਉੱਥੇ ਵੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।